ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗ੍ਰੰਥੀ ਦੀ ਤਰਸਯੋਗ ਹਾਲਤ ਜੋ ਅੱਜ ਦੇ ਸਮੇਂ ਵਿੱਚ ਹੈ, ਉਹਦੇ ਬਾਰੇ ਇੱਕ ਕਵਿਤਾ ਲਿਖੀ ਹੈ। ਉਹ ਮੈਂ ਆਪ ਜੀ ਨੂੰ ਦੱਸਣ ਜਾ ਰਿਹਾ ਇਸ ਕਵਿਤਾ ਵਿੱਚ, ਗੌਰ ਫਰਮਾਉਣਾ ਜੀ। ਹੁਣ ਕੋਈ ਬਣੇ ਡਾਕਟਰ ਤੇ ਕੋਈ ਵਕੀਲ ਵੀਰੋ ਬਣਦਾ, ਸਿੱਖਾਂ ਦਾ ਮੁੰਡਾ ਛੇਤੀ ਪਾਠੀ ਕਿਉਂ ਨਹੀਂ ਬਣਦਾ? ਇਹਦੇ ਬਾਰੇ ਗੱਲਾਂ ਮੈਂ ਦੱਸਾਂ ਕੁਝ ਖੋਲ੍ਹ ਕੇ, ਸਿੱਖਾਂ ਨੇ ਹੀ ਸਿੱਖੀ ਰੱਖ ਦਿੱਤੀ ਅੱਜ ਰੋਲ ਕੇ। ਕਹਿਣ ਨੂੰ ਤਾਂ ਪਾਠੀ ਗੁਰੂ ਘਰ ਦਾ ਵਜ਼ੀਰ ਏ, ਪਰ ਪਾਠੀ ਕਹੇ ਮੇਰੀ ਫੁੱਟੀ ਤਕਦੀਰ ਏ। ਜਣਾ ਖਣਾ ਆ ਕੇ ਰੋਹਬ ਪਾਠੀ ਉੱਤੇ ਮਾਰ ਜੇ, ਘਰ ਵਾਲਾ ਗੁੱਸਾ ਸਾਰਾ ਪਾਠੀ ਤੇ ਉਤਾਰ ਜੇ। ਜਣਾ ਖਣਾ ਆ ਕੇ ਰੋਹਬ ਪਾਠੀ ਉੱਤੇ ਮਾਰ ਜੇ, ਘਰ ਵਾਲਾ ਗੁੱਸਾ ਸਾਰਾ ਪਾਠੀ ਤੇ ਉਤਾਰ ਜੇ। ਕੋਈ ਕਹੇ ਸਾਨੂੰ ਚਾਹ ਪਾਣੀ ਨਹੀਂ ਪੁੱਛਿਆ, ਝੁਕ ਕੇ ਨਹੀਂ ਮਿਲਦਾ, ਅਸੀਂ ਇਹ ਤੋਂ ਗੁੱਸੇ ਹਾਂ। ਝੁਕ ਕੇ ਨਹੀਂ ਮਿਲਦਾ, ਅਸੀਂ ਇਹ ਤੋਂ ਗੁੱਸੇ ਹਾਂ। ਪ੍ਰਧਾਨ ਕਹੇ ਸਾਡੇ ਥੱਲੇ ਲੱਗ ਪਾਠੀ ਰਹੀਂ ਤੂੰ। ਪ੍ਰਧਾਨ ਕਹੇ ਸਾਡੇ ਥੱਲੇ ਪਾਠੀ ਲੱਗ ਰਹੀਂ ਤੂੰ, ਜੋ ਕੁਝ ਕਹੀਏ ਉਹੀ ਮਾਈਕ ਵਿੱਚ ਕਹੀਂ ਤੂੰ। ਤਨਖਾਹ ਤੇਰੀ 1000-1500 ਹੋਊਗੀ, 24 ਘੰਟੇ ਡਿਊਟੀ ਤੇਰੀ ਗੁਰੂ ਘਰ ਰਹੂਗੀ। ਕੋਈ ਹੋਵੇ ਪ੍ਰੋਗਰਾਮ ਦਿਨ ਰਾਤ ਕਰੀਂ ਸੇਵਾ ਜੀ, ਕੋਈ ਹੋਵੇ ਪ੍ਰੋਗਰਾਮ ਦਿਨ ਰਾਤ ਕਰੀਂ ਸੇਵਾ ਜੀ, ਸੇਵਾ ਨਾਲ ਹੀ ਬਾਬਾ ਜੀ ਲੱਗਦਾ ਏ ਮੇਵਾ ਜੀ। ਪਾਠ ਕਰੀਂ ਪੂਰਾ ਚਾਹੇ ਅੱਧਾ ਕਰੀਂ ਬਾਬਾ ਜੀ, ਕੋਈ ਤੈਨੂੰ ਇਸ ਦਾ ਨਾ ਦੇ ਸਕਦਾ ਡਰਾਵਾ ਜੀ। ਪਾਠ ਕਰੀਂ ਪੂਰਾ ਚਾਹੇ ਅੱਧਾ ਕਰੀਂ ਬਾਬਾ ਜੀ, ਕੋਈ ਤੈਨੂੰ ਇਸ ਦਾ ਨਾ ਦੇ ਸਕਦਾ ਡਰਾਵਾ ਜੀ। ਘਿਓ ਦੁੱਧ ਤੇਰਾ ਡਾਲੀ ਲਿਆਈਂ ਤੂੰ ਮੰਗ ਕੇ, ਚਾਹੇ ਧਾਗੇ ਤਵੀਤਾਂ ਨਾਲ ਰੱਖੀਂ ਬੀਬੀਆਂ ਨੂੰ ਬੰਨ੍ਹ ਕੇ, ਚਾਹੇ ਧਾਗੇ ਤਵੀਤਾਂ ਨਾਲ ਰੱਖੀਂ ਬੀਬੀਆਂ ਨੂੰ ਬੰਨ੍ਹ ਕੇ। ਪੜ੍ਹੇ ਲਿਖੇ ਬਾਬੇ ਦੀ ਕਮੇਟੀ ਨੂੰ ਕੀ ਲੋੜ ਏ? ਬਿਲਡਿੰਗ ਆਪਾਂ ਵੱਡੀ ਪਾਉਣੀ, ਪੈਸੇ ਦੀ ਥੋੜ੍ਹ ਏ। ਬਿਲਡਿੰਗ ਆਪਾਂ ਵੱਡੀ ਪਾਉਣੀ, ਪੈਸੇ ਦੀ ਥੋੜ੍ਹ ਏ। ਹੁਣ ਈਸਾਈ ਪ੍ਰਚਾਰਕ ਨੂੰ ਦਿੰਦੇ ਹਰ ਸੁਵਿਧਾ, ਈਸਾਈ ਪ੍ਰਚਾਰਕ ਨੂੰ ਦਿੰਦੇ ਹਰ ਸੁਵਿਧਾ, ਰਾਜਨੀਤੀ ਗੰਦੀ ਨੇ ਪਾਈ ਸਿੱਖਾਂ ਵਿੱਚ ਦੁਬਿਧਾ। ਰਾਜਨੀਤੀ ਗੰਦੀ ਨੇ ਪਾਈ ਸਿੱਖਾਂ ਵਿੱਚ ਦੁਬਿਧਾ। ਸਾਰਾ ਪੈਸਾ ਸਿੱਖੋ ਸਾਡਾ ਕਿੱਥੇ ਹੈ ਜਾ ਰਿਹਾ? ਕਿਹੜਾ ਬੈਠਾ ਸੱਪ ਜਿਹੜਾ ਇਸ ਨੂੰ ਹੈ ਖਾ ਰਿਹਾ? ਹੁਣ ਪਾਠੀ ਸਮਾਨ ਚੁੱਕੀ ਫਿਰੇ ਥਾਂ ਥਾਂ ਜੀ, ਬੱਚੇ ਰਹਿ ਗਏ ਅਨਪੜ੍ਹ, ਕੋਈ ਫੜੇ ਨਾ ਬਾਂਹ ਜੀ। ਇਹ ਵਿਚਾਰੇ ਦੀ ਹੁਣ ਮੰਦਭਾਗੀ ਹਾਲਤ ਹੁੰਦੀ ਹੈ। ਪਾਠੀ ਸਮਾਨ ਚੁੱਕੀ ਫਿਰੇ ਥਾਂ ਥਾਂ ਜੀ, ਬੱਚੇ ਰਹਿ ਗਏ ਅਨਪੜ੍ਹ, ਕੋਈ ਫੜੇ ਨਾ ਬਾਂਹ ਜੀ।
ਹਲੇ ਕਹਿੰਦੇ ਸਿੱਖੋ ਬੱਚੇ ਚਾਰ ਪੰਜ ਜੰਮਿਓ, ਓਏ ਮੂਰਖ ਨਾ ਬਣੋ, ਬਾਂਹ ਪਹਿਲਾਂ ਦੀ ਹੀ ਥੰਮਿਓ। ਪਾਠੀ ਕਰੇ ਪ੍ਰਚਾਰ ਜੇ ਪੜ੍ਹਿਆ ਉਹ ਹੋਏਗਾ, ਤਨਖਾਹ ਮਿਲੇ ਪੂਰੀ ਫਿਰ ਉਹ ਕਿਉਂ ਰੋਏਗਾ? ਜੇ ਤਨਖਾਹ ਮਿਲੇ ਪੂਰੀ ਫਿਰ ਉਹ ਕਿਉਂ ਰੋਏਗਾ? ਕੁੜੀ ਦਾ ਰਿਸ਼ਤਾ ਨਾ ਕੋਈ ਪਾਠੀ ਨਾਲ ਕਰਦਾ, ਤਨਖਾਹ ਹੈ ਥੋੜ੍ਹੀ ਇਸ ਗੱਲੋਂ ਅਗਲਾ ਡਰਦਾ। ਕੁੜੀ ਦਾ ਰਿਸ਼ਤਾ ਨਾ ਕੋਈ ਪਾਠੀ ਨਾਲ ਕਰਦਾ, ਤਨਖਾਹ ਹੈ ਥੋੜ੍ਹੀ ਇਸ ਗੱਲੋਂ ਅਗਲਾ ਡਰਦਾ। ਵਜ਼ੀਰ ਕਹਿ ਕੇ ਪਾਠੀ ਦਾ ਮਜ਼ਾਕ ਨਾ ਉਡਾਓ ਜੀ, ਬਣਦਾ ਜੋ ਹੱਕ ਉਹ ਪਾਠੀ ਨੂੰ ਦਵਾਓ ਜੀ। ਵਜ਼ੀਰ ਕਹਿ ਕੇ ਪਾਠੀ ਦਾ ਮਜ਼ਾਕ ਨਾ ਉਡਾਓ ਜੀ, ਬਣਦਾ ਜੋ ਹੱਕ ਉਹ ਪਾਠੀ ਨੂੰ ਦਵਾਓ ਜੀ। ਬੱਚਿਆਂ ਦੇ ਉਹਨਾਂ ਦੀ ਜੇ ਪੜ੍ਹਾਈ ਹੋਵੇ ਟੌਪ ਦੀ, ਸ਼੍ਰੋਮਣੀ ਕਮੇਟੀ ਕਿਉਂ ਨਹੀਂ ਇਹਨਾਂ ਬਾਰੇ ਸੋਚਦੀ? ਪਿੰਡ ਵਿੱਚ ਗੁਰਦੁਆਰਾ ਜੇ ਇੱਕ ਹੀ ਹੋਵੇ ਜੀ, ਗੁਰਬਾਣੀ ਵਾਲਾ ਬੀਜ ਪਾਠੀ ਉਸ ਵਿੱਚ ਬੋਵੇ ਜੀ। ਪਿੰਡ ਵਿੱਚ ਗੁਰਦੁਆਰਾ ਜੇ ਇੱਕ ਹੀ ਹੋਵੇ ਜੀ, ਗੁਰਬਾਣੀ ਵਾਲਾ ਬੀਜ ਪਾਠੀ ਉਸ ਵਿੱਚ ਬੋਵੇ ਜੀ। ਸਭ ਨੂੰ ਸਿਖਾਵੇ ਉਹ ਗੁਰਬਾਣੀ ਦਾ ਪਾਠ ਜੀ, ਸਭ ਨੂੰ ਪਿਆਰ ਕਰੇ, ਪੁੱਛੇ ਨਾ ਕੋਈ ਜਾਤ ਜੀ। ਜਿਹੜੇ ਮਰਜ਼ੀ ਜਾਤ ਉਹਦੇ ਕੋਲ ਆ ਜੇ, ਸਭ ਨੂੰ ਪਿਆਰ ਕਰੇ, ਸਭ ਨੂੰ ਗੁਰਬਾਣੀ ਸਿਖਾਏ। ਸ਼੍ਰੋਮਣੀ ਕਮੇਟੀ ਕੁਝ ਗੱਲਾਂ ਜੇ ਹੋੜ ਲੇ, ਹਸਪਤਾਲ ਦਾ ਖਰਚਾ ਹੀ ਪਾਠੀਆਂ ਦਾ ਓੜ ਲੇ। ਸ਼੍ਰੋਮਣੀ ਕਮੇਟੀ ਕੁਝ ਗੱਲਾਂ ਜੇ ਹੋੜ ਲੇ, ਹਸਪਤਾਲ ਦਾ ਖਰਚਾ ਹੀ ਪਾਠੀਆਂ ਦਾ ਓੜ ਲੇ। ਫੇਰ ਦੇਖੋ ਪ੍ਰਚਾਰ ਸਿੱਖੀ ਵਾਲਾ ਹੋਊਗਾ, ਪਾਠੀ ਦਾ ਬੱਚਾ ਫਿਰ ਪਾਠੀ ਹੀ ਹੋਊਗਾ। ਪਾਠੀ ਦਾ ਬੱਚਾ ਫਿਰ ਪਾਠੀ ਹੀ ਹੋਊਗਾ। ਹੁਣ ਜੇ ਪਾਠੀ ਦੇ ਬੱਚੇ ਨੂੰ ਪੁੱਛ ਲਓ ਜਾਂ ਪਾਠੀ ਨੂੰ ਪੁੱਛ ਲਓ ਵੀ ਤੇਰਾ ਬੱਚੇ ਨੂੰ ਤੂੰ ਕੀ ਬਣਾਉਣਾ ਚਾਹੁੰਦਾ, ਤਾਂ ਉਹ ਕਹੂਗਾ ਮੈਂ ਜ਼ਿੰਦਗੀ 'ਚ ਕਦੇ ਪਾਠੀ ਨਹੀਂ ਬਣਨਾ। ਇਹ ਬਹੁਤ ਵੱਡੀ ਸਮੱਸਿਆ ਸਾਡੇ ਸਮਾਜ ਦੀ। ਫੇਰ ਦੇਖੋ ਪ੍ਰਚਾਰ ਸਿੱਖੀ ਵਾਲਾ ਹੋਊਗਾ, ਪਾਠੀ ਦਾ ਬੱਚਾ ਫਿਰ ਪਾਠੀ ਹੋਊਗਾ। ਪਾਠੀ ਬਾਰੇ ਬਿਕਰਮ ਰਹੇ ਸਦਾ ਸੋਚਦਾ, ਪਾਠੀ ਵੀ ਹੱਕਦਾਰ ਹੋਊ ਕਦੇ ਕੋਰਟ ਦਾ। ਪਾਠੀ ਵੀ ਹੱਕਦਾਰ ਹੋਊ ਕਦੇ ਨਵੀਂ ਸੋਚ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।